ਪੰਜਾਬ ਦੇ ਮੁੱਖ ਮੰਤਰੀ Captain Amrinder ਸਿੰਘ ਨੇ ਸਾਬਕਾ ਮੁੱਖ ਮੰਤਰੀ Parkash Singh Badal ਤੇ ਸਵਾਲ ਚੁੱਕੇ ਕਿ ਪਦਮ ਵਿਭੂਸ਼ਣ ਵਾਪਸ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ। Harsimrat Kaur Badal ਤੇ ਵੀ Captain Amrinder ਸਿੰਘ ਕਾਫੀ ਔਖੇ ਵਿਖੇ, ਕਹਿਣ ਲੱਗੇ ਹਰਸਿਮਰਤ ਮੈਨੂੰ ED ਊਡੀ ਨਾ ਸਮਝਾਏ।
ਅੱਜ ਇਹ ਦੇ ਨੇ ਹੁਣ ਇਹਨਾਂ ਨੇ ਆਪਣੇ ਪਦਮਾ ਵਿਭੂਸ਼ਣ ਆਪਣਾ ਮੋੜਤਾ ਪ੍ਰੈਜ਼ੀਡੈਂਟ ਨੂੰ। ਉਹਦੇ ਨਾਲ ਉਹਦੇ ਨਾਲ ਕੀ ਹੋਇਆ? ਪਦਮਾ ਪਦਮਾ ਵਿਭੂਸ਼ਣ ਅਗਰ ਬੋ- ਤਾਂ ਪਰ ਪਤਾ ਨਹੀਂ ਇਹਨਾਂ ਨੂੰ ਦਿੱਤਾ- ਦਿੱਤਾ ਕਿਹਨੇ ਇਸ ਨੂੰ। ਮੈਂ ਤੁਹਾਨੂੰ ਇਹ ਗੱਲ ਦੱਸਣਾ ਕਿ ਉੱਨੀ ਸੌ ਪੈਂਹਠ ਦੀ ਲੜਾਈ 'ਚ ਜੰਗ ਕਿਹਨੇ ਜਿੱਤਿਆ ਸੀ ਪਾਕਿਸਤਾਨ ਦੇ ਖਿਲਾਫ? ਜਨਰਲ ਹਰਬਖਸ਼ ਸਿੰਘ ਨੇ। ਉਹਨਾਂ ਨੂੰ ਪਦਮਾ ਵਿਭੂਸ਼ਣ ਮਿਲਿਆ ਸੀ। ਇਸ ਨੂੰ ਕਿਹੜੇ ਜੰਗ ਤੇ ਦਿੱਤਾ ਹੈ, ਅ, ਪਦਮਾ ਵਿਭੂਸ਼ਣ? ਔਰ ਹੁਣ ਆਪਾਂ ਪਦਮਾ ਵਿਭੂਸ਼ਣ ਕਾ- ਮੋੜ ਕੇ ਕਹਿੰਦਾ ਬਹਿ ਗਿਆ ਮੈਂ ਕਿ ਜੀ ਮੈਂ ਬਹੁਤ ਕੁਰਬਾਨੀ ਕੀਤੀ ਹੈ ਕੌਮ ਵਾਸਤੇ। ਇਹ ਡਰਾਮੇਬਾਜ਼ੀ ਇਹ ਚੱਲਦੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ। ਤੁਸੀਂ ਜਦ ਕਿਸੇ ਪਿੰਡ ਦੇ ਵਿੱਚ ਖੜ ਕੇ ਉੱਥੇ ਪਿੰਡ ਦੇ ਉੱਪਰ ਜਾਂ ਕਿਸੇ ਕਿਸੇ ਥਾਈ ਦੇ ਉੱਪਰ ਤੁਸੀਂ ਆਪਣੀ ਸਪੀਚ ਕਰਦੇ ਸੀ, ਪਰ ਹੁਣ ਤਾਂ ਸਾਰੀ ਦੁਨੀਆ ਨੂੰ ਸਭ ਕੁਝ ਪਤਾ ਹੈ। ਸੋ ਇਹ ਡਰਾਮੇਬਾਜ਼ੀ ਕੰਮ ਛੱਡੇ, ਨਾਲੇ ਅਕਾਲੀ ਦਲ ਛੱਡੇ, ਨਾਲੇ ਆਪ ਛੱਡੇ, ਔਰ ਆ ਕੇ ਪੰਜਾਬ ਦਾ ਔਰ ਪੰਜਾਬ ਦਾ ਕਿਸਾਨ ਜਿਹੜਾ ਬੈਠਾ ਹੈ ਉਹਨਾਂ ਦਾ ਸਾਥ ਦਿਓ। ਔਰ ਇਹ ਇਹ ਕਹਿ ਰਹੀ ਹੈ Harsimrat Kaur Badal ਕਿ ਅਮਰਿੰਦਰ ਸਿੰਘ ED ਕਰਕੇ ਉੱਥੇ ਗਿਆ ਹੋਇਆ ਹੈ। ਉਹ ਬਈ ਤੇਰਾਂ ਸਾਲ ਤੇਰੇ ED ਕਰਕੇ ਤਾਂ ਮੈਂ ਅਦਾਲਤਾਂ 'ਚ ਰਿਹਾ। ਇਹ ਨੇ ਇਹ ਬਾਦਲਾਂ ਨੇ ਮੇਰੇ ਤੇ ਕੀਤੇ ਜਿਹੜੇ ਮੁਕੱਦ- ਮੁਕੱਦਮੇ ਔਰ ਕੇਸ ਕੀਤੇ ਸੀ, ਤਾਂ ਮੈਨੂੰ ਨਾ ਸਮਝ- ਸਮਝਾ ED ਊਡੀ ਦਾ। ਮੈਨੂੰ ED ਊਡੀ ਦਾ ਕੋਈ ਫਰਕ ਨਹੀਂ ਹੈ, ਜਿੰਨੇ ਮਰਜ਼ੀ ਲੱਗੇ ਰਹੇ। ਤੇਰਾਂ ਸਾਲ ਪਹਿਲਾਂ ਲੱਗੇ, ਤੇਰਾਂ ਸਾਲ ਹੁਣ ਲੱਗ ਜਾਣਗੇ ਉਹਦੇ 'ਚ। I am not in the least bit interested. And ਤੁਸੀਂ ਇਹ ਝੂਠ ਬੋਲਣਾ ਇਹ ਇੱਕ ਬੰਦ ਕਰੋ। ਲੋਕ ਹੁਣ ਦੁਖੀ ਹੋ ਗਏ ਨੇ ਝੂਠ ਤੋਂ।